ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ Meet Hayer ਦੇ ਘਰ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਕੀ ਕਹਿਣਾ ਚਾਹੁੰਦੇ? ਉਹਨਾਂ ਦੇ ਪਿਤਾ ਸਾਡੇ ਮੌਜੂਦ ਹੈਗੇ ਆ, ਵੱਡੀ ਲੀਡ ਪ੍ਰਾਪਤ ਕਰ ਰਹੇ ਹੈਗੇ।
ਉਹ ਮੈਂ ਬਹੁਤ ਕਹਿ ਲਿਆ ਬੇਟਾ, ਹੁਣ ਬਾਰ-ਬਾਰ ਕੀ ਕਹੋਣਾ?
ਕੀ ਕਹਿਣਾ ਚਾਹੁੰਦੇ, ਜਿਹੜੀ ਵੱਡੀ ਜਿੱਤ ਹੋ ਰਹੀ ਹੈਗੀ ਆ, ਗੁਰਮੀਤ ਸਿੰਘ Meet Hayer ਅ, ਲੋਕਾਂ ਦੇ ਵਿਚਰੇ ਸੀਗੇ ਤੇ ਕਿਵੇਂ ਦੇਖਦੇ ਹੈਗੇ?
ਉਹ ਬੇਟਾ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ।
ਹੂੰ
ਜਿੰਨੀ ਮਿੱਠਾ ਪਾਵੋਗੇ ਉਨੀ ਉਨਾ ਹੀ ਮਿੱਠਾ ਪਊ, ਖੁੜ ਖੰਡ ਪਾਵੋਗੇ।
ਖੁਸ਼ੀ ਮਨਾਈ ਜਾ ਰਹੀ ਹੈਗੀ ਹੈ ਜੀ।
ਜੋ ਮਿਹਨਤ ਕੀਤੀ, ਕੰਮ ਕੀਤਾ, ਉਹ ਹਿਸਾਬ ਨਾਲ ਜਿੱਤੇ ਬੰਦਿਆਂ ਨੇ ਕੰਮ ਕੀਤਾ, ਸਾਰਾ ਮਿਲ ਕੇ ਪਾਰਟੀ ਨੇ ਕੀਤਾ, ਬੰਦਿਆਂ ਨੇ ਕੀਤਾ, ਮੀਤ ਨੇ ਕੀਤਾ, ਸਭ ਨੇ ਕੀਤਾ, ਤੁਸੀਂ ਵੀ ਕਰ ਰਹੇ ਹੋ।
ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਨੇ ਸਹਿਯੋਗ ਕੀਤਾ ਅ, ਕੈਬਨਿਟ ਮੰਤਰੀ ਤੌਰ ਤੇ, ਹੁਣ ਸੈਂਟਰ ਵਿੱਚ ਜਾ ਰਹੇ ਹੈਗੇ ਆ।
ਸੈਂਟਰ ਦਾ ਸੈਂਟਰ 'ਚ ਕਰੀ ਜਾਣਗੇ, ਕਿੱਥੇ ਜਾਣਾ, ਕੰਮ ਹੀ ਕਰਨਾ।
ਸੋ ਸਾਫ਼ ਕਿਹਾ ਹੈਗਾ, ਉਹਨਾਂ ਦੇ ਪਿਤਾ ਅ, ਹੈਗੇ ਸਾਡੇ ਮੌਜੂਦ ਹੈਗੇ, ਪਰਿਵਾਰਕ ਮੈਂਬਰ ਵੀ ਮੌਜੂਦ ਹੈਗੇ ਆ, ਗੱਲਬਾਤ ਕਰਾਂਗੇ। ਇਹ ਜਿਹੜਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਉਹ ਪਰਿਵਾਰਕ ਮੈਂਬਰ ਹੈਗੇ ਆ, ਕੈਬਨਿਟ ਮੰਤਰੀ ਗੁਰਮੀਤ ਸਿੰਘ Meet Hayer ਦੇ ਮਾਤਾ ਜੀ ਵੀ ਹੈਗੇ ਆ, ਗੱਲਬਾਤ ਕਰਾਂਗੇ। ਜਿਹੜਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈਗਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਮਾਤਾ ਅਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਮੀਤ ਕੌਰ ਜੀ ਹੈਗੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਦੇਖ ਸਕਦੇ ਹੈਗੇ ਹੋ। ਤਸਵੀਰਾਂ ਦੇ ਵਿੱਚ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ ਕੈਬਨਿਟ ਮੰਤਰੀ ਗੁਰਮੀਤ ਸਿੰਘ। ਮਾਤਾ ਜੀ, ਖੁਸ਼ੀ ਮਨਾਈ ਜਾ ਰਹੀ ਹੈਗੀ ਆ, ਮੂੰਹ ਮਿੱਠਾ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਬੇਟੇ, ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਬਹੁਤ ਹੀ ਵਧੀਆ ਦਿਨ ਹੈ। ਫਿਰ ਅੱਜ ਖੁਸ਼ੀ ਮਨਾਉਣੀ ਹੈ ਬਸ। ਧੰਨਵਾਦ ਸਾਰਿਆਂ ਦਾ, ਸਾਰੇ ਸਪੋਰਟਰਾਂ ਦਾ, ਸਾਰੇ ਵੋਟਰਾਂ ਦਾ, ਉੱਪਰ ਵਾਲੇ ਦਾ ਧੰਨਵਾਦ।
ਪਹਿਲਾਂ ਪੰਜਾਬ ਦੀ ਸੇਵਾ ਕਰਦੇ ਸੀ, ਹੁਣ ਉਸ ਤੋਂ ਬਾਅਦ ਜਿੱਤ ਕੇ ਸੈਂਟਰ ਵਿੱਚ ਜਾਣਗੇ, ਕਿਵੇਂ ਲੱਗਦਾ?
ਹੁਣ ਵੀ ਸੇਵਾ ਹੀ ਕਰਨੀ ਆ, ਸੇਵਾ ਵਾਲਿਆਂ ਨੂੰ ਤਾਂ ਸੇਵਾ ਹੀ ਕਰਨੀ ਹੁੰਦੀ ਹੈ, ਬਸ ਕਰੀ ਜਾਵਾਂਗੇ ਅਸੀਂ।
ਜਿਹੜਾ ਵੱਡੇ ਪੱਧਰ ਤੇ ਔਰਤਾਂ ਦੇ ਜਿਹੜੇ ਸੀਗੇ ਮੁੱਦੇ ਸੀਗੇ, ਉਹਨੂੰ ਕਿਵੇਂ ਦੇਖਦੇ, ਕਿਹੜੀ ਆਵਾਜ਼ ਉਠਾਈ ਜਾਊ?
ਉਹਨੂੰ ਹੁਣ ਆਪਾਂ ਹੱਲ ਕਰਾਂਗੇ। ਪਹਿਲਾਂ ਆਪਣੇ ਹੱਥ ਹੀ ਨਹੀਂ ਸੀ ਕੁਛ, ਹੈ ਨਾ? ਹੁਣ ਆਪਾਂ ਉਹੀ ਮੁੱਦਿਆਂ ਨੂੰ ਲੈ ਕੇ ਚੱਲੇ ਹਾਂ, ਉਹੀ ਪਹਿਲਾਂ ਹੱਲ ਹੋਣਗੇ, ਬਾਅਦ 'ਚ ਦੂਜੇ ਕੰਮ ਹੋਣਗੇ।
ਉਹਨਾਂ ਦੀ ਧਰਮ ਪਤਨੀ ਵੀ ਹੈਗੇ ਸਾਡੇ ਨਾਲ ਮੌਜੂਦ ਹੈਗੇ, ਗੱਲਬਾਤ ਕਰਾਂ, ਕੀ ਕਹਿਣਾ ਚਾਹੁੰਦੇ? ਘਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈਗੀ ਹੈ, ਕਿਵੇਂ ਦੇਖਦੇ ਹੈਗੇ ਹੋ?
ਹਾਂਜੀ, ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਤੇ ਸਾਰਿਆਂ ਲਈ, ਜਿੰਨੇ ਵੀ ਸੰਗਰੂਰ ਦੇ ਵੋਟਰਸ ਸੀ, ਸਾਰੇ ਵਰਕਰਸ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਮੈਂ। Thank you.
ਸੋ ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ, ਵੋਟਰਾਂ ਦਾ ਧੰਨਵਾ- ਧੰਨਵਾਦ ਕੀਤਾ ਹੈਗਾ, ਜਿੱਥੇ ਕੈਬਨਿਟ ਮੰਤਰੀ ਗੁਰਮੀਤ ਸਿੰਘ Meet Hayer ਆਮ ਆਦਮੀ ਪਾਰਟੀ ਤੋਂ ਅ, lok sabha ਹਲਕਾ ਸੰਗਰੂਰ ਜਿਹੜੀ ਚੋਣ ਜਿੱਤਦੇ ਨਜ਼ਰ ਆ ਰਹੇ ਹੈਗੇ ਆ। ਤਸਵੀਰਾਂ ਤੁਸੀਂ ਦੇਖਦੇ, ਘਰ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ। ਤਾਂ ਉਹਨਾਂ ਨੇ ਵਿਸ਼ੇਸ਼ ਤੌਰ ਤੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਕੀਤੀ ਹੈ, ਪਿਤਾ ਨਾਲ ਗੱਲ ਕੀਤੀ ਹੈ, ਪਰਿਵਾਰਕ ਮੈਂਬਰ ਨਾਲ ਗੱਲਬਾਤ ਕੀਤੀ ਹੈਗੀ ਆ। ਜਿਹੜੀ ਵੱਡੀ ਲੀਡ ਅ, ਲਿਜਾ ਕੇ ਸੈਂਟਰ ਦੇ ਵਿੱਚ ਜਿਹੜਾ ਹੈਗਾ ਲੋਕ ਸਮੱਸਿਆਵਾਂ ਨੂੰ ਹੱਲ ਕਰਨਗੇ। Camera person Jatinder Dharminder Singh Dhaliwal, daily post Punjab, Haryana, Himachal, Barnala. Aam Aadmi party ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ Meet Hayer ਦੇ ਘਰ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਕੀ ਕਹਿਣਾ ਚਾਹੁੰਦੇ? ਉਹਨਾਂ ਦੇ ਪਿਤਾ ਸਾਡੇ ਮੌਜੂਦ ਹੈਗੇ ਆ, ਵੱਡੀ ਲੀਡ ਪ੍ਰਾਪਤ ਕਰ ਰਹੇ ਹੈਗੇ।
ਉਹ ਮੈਂ ਬਹੁਤ ਕਹਿ ਲਿਆ ਬੇਟਾ, ਹੁਣ ਬਾਰ-ਬਾਰ ਕੀ ਕਹੋਣਾ?
ਕੀ ਕਹਿਣਾ ਚਾਹੁੰਦੇ, ਜਿਹੜੀ ਵੱਡੀ ਜਿੱਤ ਹੋ ਰਹੀ ਹੈਗੀ ਆ, ਗੁਰਮੀਤ ਸਿੰਘ Meet Hayer ਅ, ਲੋਕਾਂ ਦੇ ਵਿਚਰੇ ਸੀਗੇ ਤੇ ਕਿਵੇਂ ਦੇਖਦੇ ਹੈਗੇ?
ਉਹ ਬੇਟਾ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ।
ਹੂੰ
ਜਿੰਨੀ ਮਿੱਠਾ ਪਾਵੋਗੇ ਉਨੀ ਉਨਾ ਹੀ ਮਿੱਠਾ ਪਊ, ਖੁੜ ਖੰਡ ਪਾਵੋਗੇ।
ਖੁਸ਼ੀ ਮਨਾਈ ਜਾ ਰਹੀ ਹੈਗੀ ਹੈ ਜੀ।
ਜੋ ਮਿਹਨਤ ਕੀਤੀ, ਕੰਮ ਕੀਤਾ, ਉਹ ਹਿਸਾਬ ਨਾਲ ਜਿੱਤੇ ਬੰਦਿਆਂ ਨੇ ਕੰਮ ਕੀਤਾ, ਸਾਰਾ ਮਿਲ ਕੇ ਪਾਰਟੀ ਨੇ ਕੀਤਾ, ਬੰਦਿਆਂ ਨੇ ਕੀਤਾ, ਮੀਤ ਨੇ ਕੀਤਾ, ਸਭ ਨੇ ਕੀਤਾ, ਤੁਸੀਂ ਵੀ ਕਰ ਰਹੇ ਹੋ।
ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਨੇ ਸਹਿਯੋਗ ਕੀਤਾ ਅ, ਕੈਬਨਿਟ ਮੰਤਰੀ ਤੌਰ ਤੇ, ਹੁਣ ਸੈਂਟਰ ਵਿੱਚ ਜਾ ਰਹੇ ਹੈਗੇ ਆ।
ਸੈਂਟਰ ਜਾ ਸੈਂਟਰ 'ਚ ਕਰੀ ਜਾਣਗੇ, ਕਿੱਥੇ ਜਾਣਾ, ਕੰਮ ਹੀ ਕਰਨਾ।
ਸੋ ਸਾਫ਼ ਕਿਹਾ ਹੈਗਾ, ਉਹਨਾਂ ਦੇ ਪਿਤਾ ਅ, ਹੈਗੇ ਸਾਡੇ ਮੌਜੂਦ ਹੈਗੇ, ਪਰਿਵਾਰਕ ਮੈਂਬਰ ਵੀ ਮੌਜੂਦ ਹੈਗੇ ਆ, ਗੱਲਬਾਤ ਕਰਾਂਗੇ। ਇਹ ਜਿਹੜਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਉਹ ਪਰਿਵਾਰਕ ਮੈਂਬਰ ਹੈਗੇ ਆ, ਕੈਬਨਿਟ ਮੰਤਰੀ ਗੁਰਮੀਤ ਸਿੰਘ Meet Hayer ਦੇ ਮਾਤਾ ਜੀ ਵੀ ਹੈਗੇ ਆ, ਗੱਲਬਾਤ ਕਰਾਂਗੇ। ਜਿਹੜਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈਗਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਮਾਤਾ ਅਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਮੀਤ ਕੌਰ ਜੀ ਹੈਗੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਦੇਖ ਸਕਦੇ ਹੈਗੇ ਹੋ। ਤਸਵੀਰਾਂ ਦੇ ਵਿੱਚ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ ਕੈਬਨਿਟ ਮੰਤਰੀ ਗੁਰਮੀਤ ਸਿੰਘ। ਮਾਤਾ ਜੀ, ਖੁਸ਼ੀ ਮਨਾਈ ਜਾ ਰਹੀ ਹੈਗੀ ਆ, ਮੂੰਹ ਮਿੱਠਾ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਬੇਟੇ, ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਬਹੁਤ ਹੀ ਵਧੀਆ ਦਿਨ ਹੈ, ਫਿਰ ਅੱਜ ਖੁਸ਼ੀ ਮਨਾਉਣੀ ਹੈ ਬਸ। ਧੰਨਵਾਦ ਸਾਰਿਆਂ ਦਾ, ਸਾਰੇ ਸਪੋਰਟਰਾਂ ਦਾ, ਸਾਰੇ ਵੋਟਰਾਂ ਦਾ, ਉੱਪਰ ਵਾਲੇ ਦਾ ਧੰਨਵਾਦ।
ਪਹਿਲਾਂ ਪੰਜਾਬ ਦੀ ਸੇਵਾ ਕਰਦੇ ਸੀ, ਹੁਣ ਉਸ ਤੋਂ ਬਾਅਦ ਜਿੱਤ ਕੇ ਸੈਂਟਰ ਵਿੱਚ ਜਾਣਗੇ, ਕਿਵੇਂ ਲੱਗਦਾ?
ਹੁਣ ਵੀ ਸੇਵਾ ਹੀ ਕਰਨੀ ਆ, ਸੇਵਾ ਵਾਲਿਆਂ ਨੂੰ ਤਾਂ ਸੇਵਾ ਹੀ ਕਰਨੀ ਹੁੰਦੀ ਹੈ, ਬਸ ਕਰੀ ਜਾਵਾਂਗੇ ਅਸੀਂ।
ਜਿਹੜਾ ਵੱਡੇ ਪੱਧਰ ਤੇ ਔਰਤਾਂ ਦੇ ਜਿਹੜੇ ਸੀਗੇ ਮੁੱਦੇ ਸੀਗੇ, ਉਹਨੂੰ ਕਿਵੇਂ ਦੇਖਦੇ, ਕਿਹੜੀ ਆਵਾਜ਼ ਉਠਾਈ ਜਾਊ?
ਉਹਨੂੰ ਹੁਣ ਆਪਾਂ ਹੱਲ ਕਰਾਂਗੇ। ਪਹਿਲਾਂ ਆਪਣੇ ਹੱਥ ਹੀ ਨਹੀਂ ਸੀ ਕੁਛ, ਹੈ ਨਾ? ਹੁਣ ਆਪਾਂ ਉਹੀ ਮੁੱਦਿਆਂ ਨੂੰ ਲੈ ਕੇ ਚੱਲੇ ਹਾਂ, ਉਹੀ ਪਹਿਲਾਂ ਹੱਲ ਹੋਣਗੇ, ਬਾਅਦ 'ਚ ਦੂਜੇ ਕੰਮ ਹੋਣਗੇ।
ਉਹਨਾਂ ਦੀ ਧਰਮ ਪਤਨੀ ਵੀ ਹੈਗੇ ਸਾਡੇ ਨਾਲ ਮੌਜੂਦ ਹੈਗੇ, ਗੱਲਬਾਤ ਕਰਾਂ, ਕੀ ਕਹਿਣਾ ਚਾਹੁੰਦੇ, ਘਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈਗੀ ਹੈ, ਕਿਵੇਂ ਦੇਖਦੇ ਹੈਗੇ ਹੋ?
ਹਾਂਜੀ, ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਤੇ ਸਾਰਿਆਂ ਲਈ, ਜਿੰਨੇ ਵੀ ਸੰਗਰੂਰ ਦੇ ਵੋਟਰਸ ਸੀ, ਸਾਰੇ ਵਰਕਰਸ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਮੈਂ। Thank you.
ਸੋ ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ, ਵੋਟਰਾਂ ਦਾ ਧੰਨਵਾ- ਧੰਨਵਾਦ ਕੀਤਾ ਹੈਗਾ, ਜਿੱਥੇ ਕੈਬਨਿਟ ਮੰਤਰੀ ਗੁਰਮੀਤ ਸਿੰਘ Meet Hayer ਆਮ ਆਦਮੀ ਪਾਰਟੀ ਤੋਂ ਅ, lok sabha ਹਲਕਾ ਸੰਗਰੂਰ ਜਿਹੜੀ ਚੋਣ ਜਿੱਤਦੇ ਨਜ਼ਰ ਆ ਰਹੇ ਹੈਗੇ ਆ। ਤਸਵੀਰਾਂ ਤੁਸੀਂ ਦੇਖਦੇ, ਘਰ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ। ਤਾਂ ਉਹਨਾਂ ਨੇ ਵਿਸ਼ੇਸ਼ ਤੌਰ ਤੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਕੀਤੀ ਹੈ, ਪਿਤਾ ਨਾਲ ਗੱਲ ਕੀਤੀ ਹੈ, ਪਰਿਵਾਰਕ ਮੈਂਬਰ ਨਾਲ ਗੱਲਬਾਤ ਕੀਤੀ ਹੈਗੀ ਆ। ਜਿਹੜੀ ਵੱਡੀ ਲੀਡ ਅ, ਲਿਜਾ ਕੇ ਸੈਂਟਰ ਦੇ ਵਿੱਚ ਜਿਹੜਾ ਹੈਗਾ ਲੋਕ ਸਮੱਸਿਆਵਾਂ ਨੂੰ ਹੱਲ ਕਰਨਗੇ। Camera person Jatinder Dharminder Singh Dhaliwal, daily post Punjab, Haryana, Himachal, Barnala.